ਆਗ ਲਗੀ ਆਕਾਸ਼ ਮੇਂ, ਝੜ ਝੜ ਗਿਰੇ ਅੰਗਾਰ, ਸੰਤ ਨ ਹੋਤੇ ਜਗਤ ਮੇਂ, ਜਲ ਮਰਤਾ ਸੰਸਾਰ। ਪੂਰਨ ਮਹਾਂਪੁਰਖ ਸਾਧੂ ਸੰਤਾਂ ਦਾ ਇਸ ਸੰਸਾਰ ਦੇ ਵਿੱਚ ਹੋਣਾ ਬਹੁਤ ਅਤਿਅੰਤ ਜ਼ਰੂਰੀ ਹੈ। ਜਦੋਂ ਜਦੋਂ ਕਿਤੇ ਬੁਰਾ ਸਮਾਂ ਇਸ ਸੰਸਾਰ ਤੇ ਲੁਕਾਈ ਦੇ ਉੱਤੇ ਆਇਆ ਹੈ, ਤਾਂ ਸਾਧੂ ਮਹਾਤਮਾ ਮਹਾਂਪੁਰਖਾਂ ਨੇ ਅਕਾਲ ਪੁਰਖ ਅੱਗੇ ਅਰਦਾਸਾਂ ਬੇਨਤੀਆਂ ਕਰਕੇ ਉਸ ਸਮੇਂ ਨੂੰ ਟਾਲਿਆ ਵੀ ਹੈ। ਔਰ ਇਹ ਤਾਕਤ ਸਿਰਫ ਤੇ ਸਿਰਫ ਸਾਧੂ ਤੇ ਸੰਤਾਂ ਦੇ ਹਿੱਸੇ ਆਉਂਦੀ ਹੈ। ਪੂਰਨ ਬ੍ਰਹਮ ਗਿਆਨੀ ਮਹਾਂਪੁਰਖ ਸ਼੍ਰੀਮਾਨ ਸੰਤ ਬਾਬਾ ਬਾਬਾ ਨੰਦ ਸਿੰਘ ਜੀ, ਤਪਸਵੀ, ਵੈਰਾਗੀ, ਤਤਵੇਤਾ, ਜਿਨ੍ਹਾਂ ਨੇ ਸੰਸਾਰ ਦੇ ਵਿੱਚ ਆ ਕੇ ਹਜ਼ਾਰਾਂ ਨਹੀਂ ਲੱਖਾਂ ਹੀ ਕਰੋੜਾਂ ਹੀ ਜੀਵਾਂ ਦਾ ਭਲਾ ਕੀਤਾ, ਉਹਨਾਂ ਨੂੰ ਨਾਮ ਬੰਦਗੀ ਨਾਲ ਜੋੜਿਆ। ਪਿਆਰੀ ਸਾਧ ਸੰਗਤ ਜੀ, ਜੋ ਹਾਲਾਤ ਅੱਜ ਪੰਜਾਬ ਦੇ ਬਣੇ ਹੋਏ ਹਨ, ਹੁਣ ਆਪਾਂ ਇਹਨੂੰ ਪੰਜਾਬ ਦੇ ਨਾਲ ਨਾਲ ਪੂਰੇ ਦੇਸ਼, ਭਾਰਤ ਦੇਸ਼ ਔਰ ਪੂਰੀ ਦੁਨੀਆ ਦੇ ਨਾਲ ਜੋੜ ਕੇ ਅਗਰ ਦੇਖੀਏ ਤਾਂ ਮੇਰਾ ਖਿਆਲ ਹੈ ਕਿ ਕੋਈ ਦੇਸ਼, ਕੋਈ ਸੂਬਾ ਨਹੀਂ ਬਚਿਆ ਜਿੱਥੇ ਤਰਾਸਗੀ ਨਹੀਂ ਹੈਗੀ। ਹਰ ਜਗ੍ਹਾ ਹਾਹਾਕਾਰ ਮਚਦੀ ਜਾ ਰਹੀ ਹੈ, ਕਿਤੇ ਥੋੜ੍ਹੀ ਤੇ ਕਿਤੇ ਜ਼ਿਆਦਾ। ਅੱਜ ਪੰਜਾਬ ਦੇ ਹਿੱਸੇ ਜੋ ਦੁੱਖ ਆਇਆ ਹੈ, ਉਹ ਹੈ ਪਾਣੀ ਦੀ ਮਾਰ। ਇਹ ਜੋ ਸਮਾਂ ਹੈ ਆਉਣ ਵਾਲਾ, ਇਹਦੇ ਬਾਰੇ ਵੈਸੇ ਤਾਂ ਕੋਈ ਨਹੀਂ ਦੱਸ ਸਕਦਾ, ਪਰ ਹਾਂ, ਜਿਹੜੇ ਨਾਮ ਬੰਦਗੀ ਨਾਲ ਰੰਗੀਆਂ ਹੋਈਆਂ ਰੂਹਾਂ ਹਨ, ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਛੋਟੇ-ਛੋਟੇ ਸੁਨੇਹੇ ਅਨੁਭਵਾਂ ਦੇ ਵਿੱਚ ਲਗਾਉਂਦਾ ਰਹਿੰਦਾ ਹੈ ਕਿ ਇਹ ਮੇਰੇ ਜੋ ਪਿਆਰੇ ਹਨ, ਇਹ ਮੇਰੇ ਬੱਚੇ ਹਨ, ਇਹ ਆਪਣਾ ਬਚਾਅ ਕਰ ਲੈਣ। ਜੋ ਨਾਸਤਿਕ ਬਿਰਤੀ ਦੇ ਲੋਕ ਹਨ, ਉਹਨਾਂ ਨੇ ਨਾ ਪਹਿਲਾਂ ਯਕੀਨ ਕੀਤਾ ਤੇ ਨਾ ਉਹ ਬਾਅਦ ਵਿੱਚ ਕਰਦੇ ਹਨ। ਹਾਂ, ਇੱਕ ਗੱਲ ਹੈ ਕਿ ਜਿਨ੍ਹਾਂ ਨੇ ਯਕੀਨ ਕੀਤਾ ਉਹਨਾਂ ਦਾ ਬਚਾਅ ਜ਼ਰੂਰ ਹੋ ਜਾਂਦਾ ਹੈ। ਬਾਬਾ ਨੰਦ ਸਿੰਘ ਜੀ ਨਾਨਕਸਰ ਕਲੇਰਾਂ ਵਾਲਿਆਂ ਦੇ ਅਨੁਭਵ ਦੇ ਵਿੱਚ ਜਦੋਂ ਅਕਾਲ ਪੁਰਖ ਵਾਹਿਗੁਰੂ ਵੱਲੋਂ ਉਹਨਾਂ ਨੂੰ ਇਹ ਸੁਨੇਹਾ ਲੱਗਿਆ ਕਿ ਭਾਰਤ ਮੁਲਕ ਦੇ ਦੋ ਟੁਕੜੇ ਹੋ ਜਾਣੇ ਹਨ, ਇਸ ਦੇ ਵਿੱਚੋਂ ਇੱਕ ਮੁਲਕ ਹੋਰ ਬਣਨ ਜਾ ਰਿਹਾ ਹੈ। ਤਾਂ ਬਾਬਾ ਨੰਦ ਸਿੰਘ ਜੀ ਨੂੰ ਜਦੋਂ ਉਹ ਦ੍ਰਿਸ਼ ਦੇਖਣ ਨੂੰ ਮਿਲਿਆ ਤਾਂ ਬਾਬਾ ਨੰਦ ਸਿੰਘ ਜੀ ਨੇ ਗੁਰੂ ਨਾਨਕ ਪਾਤਸ਼ਾਹ ਜੀ ਅੱਗੇ ਤਰਲਾ ਕੀਤਾ, ਸੱਚੇ ਪਾਤਸ਼ਾਹ ਜੀਓ, ਸਾਡਾ ਹਿਰਦਾ ਬਹੁਤ ਕੋਮਲ ਹੈ, ਅਸੀਂ ਇਹ ਕਤਲੋ ਗਾਰਤ ਨਹੀਂ ਦੇਖ ਸਕਦੇ, ਤੁਸੀਂ ਕਿਰਪਾ ਕਰੋ ਇਸ ਸਮੇਂ ਨੂੰ ਟਾਲ ਦਿਓ। ਸਾਡੇ ਸਰੀਰ ਦਾ ਜੋ ਸਮਾਂ ਹੈ, ਬਾਬਾ ਜੀ ਨੇ ਕਿਹਾ, ਉਹ 1943 ਦੇ ਵਿੱਚ ਸਮਾਪਤ ਹੋ ਜਾਣਾ ਹੈ। ਕਿਰਪਾ ਕਰਕੇ ਇਹ ਜੋ ਸਮਾਂ 1943 ਵਿੱਚ ਵੰਡ ਹੋਣੀ ਹੈ, ਇਸ ਨੂੰ ਅੱਗੇ ਪਾ ਦਿਓ। ਅਕਾਲ ਪੁਰਖ ਨੇ ਬਾਬਾ ਨੰਦ ਸਿੰਘ ਜੀ ਦੀ ਬੇਨਤੀ ਦੇ ਉੱਤੇ ਉਹ ਸਮਾਂ ਟਾਲ ਦਿੱਤਾ। ਜੋ ਸੰਨ 47 ਦੀ ਵੰਡ ਸੀ, ਉਹ 43 ਵਿੱਚ ਹੋਣੀ ਸੀ, 1943 ਵਿੱਚ ਹੋਣੀ ਸੀ ਸਾਧ ਸੰਗਤ ਜੀ। ਔਰ ਦੇਖੋ ਮਹਾਂਪੁਰਖਾਂ ਦੀ ਕਮਾਈ ਔਰ ਮਹਾਂਪੁਰਖਾਂ ਨੇ ਕਿਤਨਾ ਬੜਾ ਉਪਕਾਰ ਕੀਤਾ ਕਿ ਕਿਤਨੀਆਂ ਜ਼ਿੰਦਗੀਆਂ ਜਿਹੜੀਆਂ 1947 ਦੀ ਵੰਡ ਦੇ ਟਾਈਮ ਤੇ ਗਈਆਂ ਔਰ ਉਹ ਸਾਰੀਆਂ ਜ਼ਿੰਦਗੀਆਂ 1943 ਵਿੱਚ ਜਾਣੀਆਂ ਸਨ। ਸੋ ਇਸ ਲਈ ਕਿਹਾ ਜਾਂਦਾ, ਸੰਤ ਨਾ ਹੋਤੇ ਜਗਤ ਮੇ ਜਲ ਮਰਤਾ ਸੰਸਾਰ। ਬਾਬਾ ਰਾਮ ਸਿੰਘ ਜੀ ਗੰਡੂਆ ਸਾਹਿਬ ਵਾਲਿਆਂ ਨੇ ਵੀ ਆਪਣੇ ਬਚਨ ਮੁਖਾਰਬੰਦ ਵਿੱਚੋਂ ਕਹੇ ਸਨ ਕਿ 2023 ਤਾਂ ਭਾਈ ਲੰਘਾ ਦਿੱਤਾ, 24 ਵੀ ਲੰਘਾ ਦਿੱਤਾ, 25 ਦੇ ਵਿੱਚ ਡਗਮਗਾ ਜਾਏਗਾ ਸਾਰਾ ਕੁਛ, ਜਲੋ ਜਲ ਹੋ ਜਾਏਗਾ। ਇਹ ਮਹਾਂਪੁਰਖ ਦੇਖੋ ਸਮਾਂ ਕਿੱਦਾਂ ਲੰਘਾਉਂਦੇ ਨੇ। ਅਕਾਲ ਪੁਰਖ ਵੀ ਉਹਨਾਂ ਦੇ ਬਚਨ ਨੂੰ ਨਹੀਂ ਟਾਲਦਾ, ਉਹਨਾਂ ਦੇ ਬਚਨ ਨੂੰ ਕਦੇ ਨਹੀਂ ਟਾਲਦਾ, ਕਿਉਂਕਿ ਬੰਦਗੀ ਕਰਕੇ ਉਹ ਅਕਾਲ ਪੁਰਖ ਦਾ ਹੀ ਰੂਪ ਹੋ ਜਾਂਦੇ ਹਨ। ਇਹ ਜੋ ਕੁਛ ਵੀ ਆਪਾਂ ਦੇਖ ਰਹੇ ਹਾਂ, ਇਹ ਇਨਸਾਨ ਦੀਆਂ ਗਲਤੀਆਂ ਦਾ ਨਤੀਜਾ ਹੈ। ਕਾਰਪੋਰੇਟ ਘਰਾਣਿਆਂ ਨੇ, ਲੀਡਰਾਂ ਨੇ ਇਸ ਪ੍ਰਕਿਰਤੀ ਨੂੰ, ਇਸ ਕੁਦਰਤ ਨੂੰ ਇਤਨਾ ਜ਼ਿਆਦਾ, ਇਤਨਾ ਜ਼ਿਆਦਾ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਕਿ ਕੁਦਰਤ ਬੇਬਸ ਹੋ ਗਈ ਇਸ ਇਨਸਾਨ ਨੂੰ ਸਬਕ ਸਿਖਾਉਣ ਦੇ ਲਈ। ਆਪਾਂ ਅਗਰ ਦੇਖੀਏ, ਕੋਈ ਵੀ ਇਨਸਾਨ ਲਾਲਚ ਦੇ ਵਸ਼ ਆ ਕੇ ਕੋਈ ਵੀ ਵੱਡੇ ਤੋਂ ਵੱਡਾ ਕੁਕਰਮ ਕਰਨ ਲੱਗਿਆਂ ਇੱਕ ਵਾਰ ਵੀ ਪਰਮਾਤਮਾ ਦਾ, ਵਾਹਿਗੁਰੂ ਦਾ ਡਰ ਭੈ ਨਹੀਂ ਰੱਖਦਾ। ਪ੍ਰਕਿਰਤੀ ਦੇ ਵਿੱਚ ਇਸ ਨੇ ਜੰਗਲ ਵੇਚ ਦਿੱਤੇ, ਦਰਖਤ ਵੇਚ ਦਿੱਤੇ, ਇਸ ਨੇ ਪਾਣੀ ਤੱਕ ਗੰਦੇ ਕਰ ਦਿੱਤੇ, ਹਵਾ ਇਹਨੇ ਗੰਦੀ ਕਰ ਦਿੱਤੀ। ਸਾਨੂੰ ਗੁਰੂ ਨਾਨਕ ਪਾਤਸ਼ਾਹ ਜੀ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਤੂੰ ਦਾਈ ਦਾਇਆ ਖੇਲੇ ਸਗਲ ਜਗਤ, ਚੰਗਿਆਈਆਂ ਬੁਰਿਆਈਆਂ ਬਾਚੇ ਧਰਮ ਹਦੂਰ, ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ। ਪਿਆਰੀ ਸਾਧ ਸੰਗਤ ਜੀ, ਪਵਨ ਸਾਡਾ ਗੁਰੂ ਆ, ਜਿਹਦੇ ਸਹਾਰੇ ਆਪਾਂ ਜੀਵਨ ਜਿਉਂਦੇ ਹਾਂ, ਔਰ ਧਰਤੀ ਸਾਡੀ ਮਾਤਾ ਹੈ, ਪਾਣੀ ਸਾਡਾ ਪਿਤਾ ਹੈ। ਔਰ ਇਸ ਇਨਸਾਨ ਨੇ ਆਪਣੇ ਲਾਲਚ ਵਸ਼ ਹੋ ਕੇ ਅਮੀਰ ਹੋਣ ਦੇ ਚੱਕਰ ਵਿੱਚ ਇਹਨਾਂ ਤਿੰਨੋਂ ਕੁਦਰਤ ਦੀਆਂ ਬਹੁਤ ਹੀ ਅਣਮੁੱਲੀ ਰਹਿਮਤਾਂ ਦੇ ਨਾਲ ਖਿਲਵਾੜ ਕਰ ਦਿੱਤੀ, ਜਿਹਦਾ ਕਿ ਅੱਜ ਅੰਜਾਮ ਹਰ ਗਰੀਬ ਅਮੀਰ ਹਰ ਵਿਅਕਤੀ ਝੇਲ ਰਿਹਾ ਹੈ ਔਰ ਉਹ ਆਪਣੀਆਂ ਅੱਖਾਂ ਦੇ ਸਾਹਮਣੇ ਹੈ। ਕੁਦਰਤ ਨੂੰ ਬਰਬਾਦ ਕਰਨਾ ਤਾਂ ਇਸ ਨੇ ਮਿੱਥ ਹੀ ਲਿਆ ਸੀ, ਇਨਸਾਨੀਅਤ ਵੀ ਤਾਰ-ਤਾਰ ਕਰ ਦਿੱਤੀ। ਮਾਂ ਦੀ ਕੁੱਖ ਵਿੱਚ ਧੀ ਨੂੰ ਮਾਰਨ ਤੋਂ ਲੈ ਕੇ ਇਨਸਾਨੀ ਅੰਗਾਂ ਦੀ ਤਸਕਰੀ ਤੱਕ ਇਸ ਇਨਸਾਨ ਨੇ ਵਪਾਰ ਬਣਾ ਲਿਆ। ਪਿਆਰੀ ਸਾਧ ਸੰਗਤ ਜੀ, ਅਗਰ ਅੰਕੜਿਆਂ ਦੀ ਗੱਲ ਕਰੀਏ ਤਾਂ 14 ਲੱਖ ਲੜਕੀਆਂ ਆਪਣੇ ਭਾਰਤ ਵਿੱਚੋਂ ਗਾਇਬ ਹਨ। ਪੰਜਾਬ ਦੇ ਵਿੱਚ ਔਰ ਲੱਗਦੇ ਸੂਬਿਆਂ ਦੇ ਵਿੱਚੋਂ 3 ਲੱਖ ਲੜਕੀਆਂ ਹਰ ਸਾਲ ਗਾਇਬ ਹੁੰਦੀਆਂ ਹਨ, ਜਿਹਦੇ ਵਿੱਚੋਂ ਤਕਰੀਬਨ 1 ਤੋਂ 1.25 ਲੱਖ ਬੱਚੇ ਗਾਇਬ ਹੁੰਦੇ ਹਨ ਹਰ ਸਾਲ ਦੇ ਵਿੱਚ। ਔਰ ਉਹ ਬੱਚੇ ਔਰ ਲੜਕੀਆਂ ਨਹੀਂ ਮਿਲਦੀਆਂ, ਉਹ ਇਨਸਾਨ ਵਾਪਸ ਨਹੀਂ ਘਰ ਆਉਂਦੇ, ਉਹਨਾਂ ਦੇ ਅੰਗ ਕੱਢ ਕੇ ਬਾਜ਼ਾਰ ਵਿੱਚ ਵੇਚੇ ਜਾਂਦੇ ਹਨ ਔਰ ਉਹ ਕੁਕਰਮ ਕਰਨ ਦੇ ਵਿੱਚ ਬਹੁਤ ਵੱਡੇ ਵੱਡੇ ਹਸਪਤਾਲਾਂ ਦੇ ਡਾਕਟਰ ਇਸ ਕੁਕਰਮ ਦੇ ਵਿੱਚ ਸਾਥ ਦਿੰਦੇ ਹਨ। ਇਹ ਹੈ ਇਨਸਾਨ ਦਾ ਅਸਲੀ ਚਿਹਰਾ। ਅਗਰ ਆਪਾਂ ਰਿਸ਼ਤਿਆਂ ਦੀ ਗੱਲ ਕਰੀਏ, ਰਿਸ਼ਤੇ ਵੀ ਤਾਰ-ਤਾਰ ਹੋ ਚੁੱਕੇ ਹਨ। ਕੋਈ ਕਿਸੇ ਦਾ ਰਿਸ਼ਤਾ ਨਹੀਂ ਰਿਹਾ। ਭੈਣ ਭਰਾ ਦਾ ਰਿਸ਼ਤਾ ਉਹ ਵੀ ਖਤਮ ਹੋ ਗਿਆ ਹੈ। ਮਾਮੀ, ਚਾਚੀ, ਮਾਸੀ, ਕੀ ਕਰਾਂ, ਜ਼ੁਬਾਨ ਸਾਥ ਨਹੀਂ ਦਿੰਦੀ। ਹਰ ਰਿਸ਼ਤਾ ਤਾਰ-ਤਾਰ ਹੋ ਚੁੱਕਿਆ ਹੈ। ਇਸ ਇਨਸਾਨ ਨੇ ਰੱਬ ਦਾ ਖੌਫ, ਪਰਮਾਤਮਾ ਦਾ ਖੌਫ ਦਿਲ ਵਿੱਚੋਂ ਬਿਲਕੁਲ ਖਤਮ ਕਰਕੇ ਇਹ ਸਾਰੇ ਪਾਪ ਕੀਤੇ ਹਨ। ਅਗਰ ਪਾਪਾਂ ਦੀ ਲਿਸਟ ਦੀ ਗੱਲ ਕਰਾਂ ਤਾਂ ਬਹੁਤ ਬਹੁਤ ਵੱਡੀ ਹੈ, ਜੋ ਕਿ ਬਖਸ਼ਣ ਦੇ ਯੋਗ ਨਹੀਂ ਹੈਗੀ।
ਕੋਰਟ ਕਚਹਿਰੀਆਂ ਦੇ ਵਿੱਚ ਤਲਾਕ ਤੜਾ ਧਾੜ ਫਾਈਲਾਂ ਦੇ ਢੇਰ ਲੱਗੇ ਪਏ ਹਨ। ਉਹਨਾਂ ਤਲਾਕਾਂ ਦੇ ਵਿੱਚ ਬੱਚੇ ਪਿਸ ਰਹੇ ਹਨ। ਪਿਆਰੀ ਸਾਧ ਸੰਗਤ ਜੀ, ਇਹ ਜੋ ਅੰਕੜੇ ਹਨ, ਇਹਨਾਂ ਅੰਕੜਿਆਂ ਨੂੰ ਹੁਣ ਲੱਖਾਂ ਤੋਂ ਕਰੋੜਾਂ ਵਿੱਚ ਗਿਣਿਆ ਜਾ ਸਕਦਾ ਹੈ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਸੰਸਾਰ ਆਪਣੇ ਅਸਲੀ ਸਰੂਪ ਨੂੰ ਭੁੱਲ ਕੇ ਇਹ ਉਸ ਗੁਨਾਹਾਂ ਦੀ ਦਲਦਲ ਵਿੱਚ ਜਾ ਡਿੱਗਾ ਹੈ ਜਿੱਥੋਂ ਨਿਕਲਣਾ ਬਹੁਤ ਮੁਸ਼ਕਲ ਹੈ। ਜੋ ਖੁਸ਼ਹਾਲੀ, ਜੋ ਸੁੱਖ, ਜੋ ਪ੍ਰੇਮ ਪਿਆਰ, ਕੀਰਤਨ, ਬਾਣੀ, ਨਾਮ ਜਪ ਇਹ ਸੰਸਾਰ ਦੇ ਵਿੱਚ ਜਿਹੜੇ ਸਰੀਰ ਕਰਦੇ ਹਨ, ਇਹ ਜੋ ਊਰਜਾ ਹੈ ਉਹਦੀ ਬਦੌਲਤ ਇਹ ਸੰਸਾਰ ਚੱਲ ਰਿਹਾ ਹੈ। ਅਗਰ ਕਿਤੇ ਇਹ ਵੀ ਨਾ ਹੁੰਦਾ ਤਾਂ ਇਹ ਸੰਸਾਰ ਕਦੋਂ ਦਾ ਗਰਕ ਹੋ ਜਾਣਾ ਸੀਗਾ, ਇਹ ਧਰਤੀ ਕਦੋਂ ਦੀ ਨਸ਼ਟ ਹੋ ਜਾਣੀ ਸੀਗੀ ਅਗਰ ਕਿਤੇ ਇੱਥੇ ਪਰਮਾਤਮਾ ਦਾ, ਵਾਹਿਗੁਰੂ ਦਾ ਨਾਮ ਨਾ ਹੁੰਦਾ। ਸਾਨੂੰ 10 ਗੁਰੂ ਸਾਹਿਬਾਨਾਂ ਨੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਗਾਇਆ। ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪੱਲਾ ਪਕੜ ਕੇ ਜੋ ਸਿੱਖ ਸੰਗਤਾਂ ਕਰਮ ਕਰ ਰਹੀਆਂ ਹਨ, ਲੰਗਰ ਲਗਾ ਰਹੀਆਂ ਹਨ, ਹੜ੍ਹ ਪੀੜਤਾਂ ਨੂੰ ਬਹੁਤ ਸਹਿਯੋਗ ਦੇ ਰਹੀਆਂ ਹਨ ਔਰ ਹਰ ਜਗ੍ਹਾ ਪਹੁੰਚ ਜਾਂਦੇ ਹਨ ਸੂਰਮੇ। ਪਿਆਰੀ ਸਾਧ ਸੰਗਤ ਜੀ, ਇਹ ਜੋ ਧਰਮ ਤੇ ਕਰਮ ਧਰਤੀ ਦੇ ਉੱਤੇ ਹੋ ਰਿਹਾ ਹੈ, ਚਾਹੇ ਉਹ ਕਿਸੇ ਵੀ ਮਜ਼ਹਬ ਵਿੱਚ ਹੋਵੇ, ਉਹ ਹਿੰਦੂ ਭਰਾ ਭੈਣ ਵੀ ਹੋ ਸਕਦੇ ਹਨ, ਉਹ ਮੁਸਲਮਾਨ ਭਰਾ ਭੈਣ ਵੀ ਹੋ ਸਕਦੇ ਹਨ, ਉਹ ਜੈਨੀ ਬੋਧੀ ਵੀ ਹੋ ਸਕਦੇ ਹਨ, ਉਹ ਕ੍ਰਿਸਚਨ ਵੀ ਹੋ ਸਕਦੇ ਹਨ। ਜੋ ਜੋ ਇਸ ਸੰਸਾਰ ਤੇ ਸੱਚ ਨਾਲ ਜੁੜਿਆ ਹੈ, ਜੋ ਪ੍ਰਕਿਰਤੀ ਨੂੰ ਪਿਆਰ ਕਰਦਾ ਹੈ, ਜੋ ਕੁਦਰਤ ਨੂੰ ਪਿਆਰ ਕਰਦਾ ਹੈ, ਜੋ ਉਸ ਅਕਾਲ ਪੁਰਖ ਨੂੰ ਹਮੇਸ਼ਾ ਯਾਦ ਰੱਖਦਾ ਹੈ ਔਰ ਉਸ ਦੇ ਭੈ ਵਿੱਚ ਰਹਿੰਦਾ ਹੈ, ਅਕਾਲ ਪੁਰਖ ਨੇ ਇਹ ਸਾਰੇ ਸਰੀਰਾਂ ਦੀ ਮਿਹਨਤ ਨੂੰ ਇਕੱਠਾ ਕਰਕੇ ਇਹ ਸੰਸਾਰ ਨੂੰ ਚਲਾਇਆ, ਜੋ ਕਿ ਹੁਣ ਇਸ ਵਕਤ ਆਪਾਂ ਸੁੱਖ ਸ਼ਾਂਤੀ ਨਾਲ ਆਪਣੇ ਆਪਣੇ ਘਰਾਂ ਵਿੱਚ ਜੋ ਸਰੀਰ ਬੈਠੇ ਹਨ, ਇਹ ਉਹ ਨਾਮ ਬਾਣੀ ਬੰਦਗੀ ਦਾ ਪ੍ਰਤਾਪ ਹੈ। ਸੋ ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇੱਕ ਹੀ ਚੀਜ਼ ਬਚਾ ਸਕਦੀ ਹੈ। ਜੋ ਇਸ ਵਕਤ ਸਮਾਂ ਚੱਲ ਰਿਹਾ ਹੈ, ਇਹ ਸਮਾਂ ਬਹੁਤ ਭਿਅੰਕਰ ਹੈ ਔਰ ਅੱਗੇ ਅੱਗੇ ਜਾ ਕੇ ਇਹ ਕੋਈ ਬਾਹਲਾ ਵਧੀਆ ਸਮਾਂ ਨਹੀਂ ਆ ਰਿਹਾ। ਆਪਣੇ ਕੋਲ ਆ ਜਿਹੜੇ 2-3 ਸਾਲ ਨੇ, 4 ਸਾਲ ਤੱਕ ਕਹਿ ਸਕਦਾ ਮੈਂ, ਆ 2025 ਹੈ, 29 ਤੱਕ, 30 ਤੱਕ ਆਪਾਂ ਨੂੰ ਸੰਘਰਸ਼, ਕੋਈ ਵੀ ਸੰਘਰਸ਼ ਆ ਸਕਦਾ ਹੈ। ਯੁੱਧ ਦਾ ਸੰਘਰਸ਼ ਆ ਸਕਦਾ ਹੈ, ਦੁਬਾਰਾ ਪਾਣੀ ਦਾ ਸੰਘਰਸ਼ ਆ ਸਕਦਾ ਹੈ, ਆਪਾਂ ਨੂੰ ਕਿਸੇ ਵੱਡੀ ਮਹਾਮਾਰੀ ਬਿਮਾਰੀ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੁਣ ਸਵਾਲ ਖੜਾ ਹੁੰਦਾ ਹੈ ਕਿ ਬਚੀਏ ਕਿੱਦਾਂ?
ਆਪਾਂ ਜਨ ਜੀਵਨ ਨੂੰ ਕਿੱਦਾਂ ਬਚਾਉਣਾ ਹੈ? ਦੇਖੋ, ਕਰਨ ਵਾਲਾ ਪਰਮਾਤਮਾ ਹੈ, ਅਕਾਲ ਪੁਰਖ ਹੈ। ਸੋਝੀ ਵੀ ਉਹੀ ਬਖਸ਼ਦਾ ਹੈ, ਬਚਾਉਂਦਾ ਵੀ ਉਹੀ ਹੈ, ਮਾਰਦਾ ਵੀ ਉਹੀ ਹੈ। ਜੇਕਰ ਅਸੀਂ ਇਹ ਗੱਲਾਂ ਸੋਚ ਰਹੇ ਹਾਂ, ਇਹਦਾ ਮਤਲਬ ਸਾਡੇ ਤੇ ਉਹਦੀ ਬਹੁਤ ਵੱਡੀ ਦਇਆ ਔਰ ਕਿਰਪਾ ਹੈ। ਆਓ ਆਪਾਂ ਸਾਰੇ ਇਕਜੁੱਟ ਹੋ ਕੇ ਇਸ ਦੁੱਖ ਦੀ ਘੜੀ ਦੇ ਵਿੱਚ ਜਿੰਨੇ ਜੋਗੇ ਹੈਗੇ ਹਾਂ, ਆਪਾਂ ਸਾਰੇ ਇੱਕ ਦੂਸਰੇ ਦੇ ਨਾਲ ਕੰਧੇ ਨਾਲ ਕੰਧਾ ਮਿਲਾ ਕੇ ਖੜੀਏ। ਜਾਤਾਂ ਪਾਤਾਂ, ਊਚ ਨੀਚ, ਗਰੀਬ ਅਮੀਰ, ਇਹ ਸਾਰੇ ਝਗੜੇ ਝਮੇਲੇ, ਨਾਰਾਜ਼ਗੀਆਂ ਦੂਰ ਕਰਕੇ ਆਹ ਸਮਾਂ ਹੁਣ ਇੱਕ ਹੋਣ ਦਾ ਹੈ। ਆਓ ਆਪਾਂ ਸਾਰੇ ਇਕੱਠੇ ਹੋ ਕੇ ਸੰਸਾਰ ਨੂੰ ਇੱਕ ਸੁਨੇਹਾ ਦਈਏ, ਆਪਾਂ ਸਾਰੇ ਇੱਕ ਹਾਂ, ਸਾਡਾ ਕੋਈ ਧਰਮ, ਕੋਈ ਜਾਤ, ਕੋਈ ਮਜ਼ਹਬ ਨਹੀਂ। ਕਿਉਂਕਿ ਅਸੀਂ ਜਦੋਂ ਹੁਣ ਪਾਣੀ ਲੋਕਾਂ ਦੇ ਘਰਾਂ ਵਿੱਚ ਵੜਿਆ ਔਰ ਯੂਕਰੇਨ ਤੇ ਰਸ਼ੀਆ ਦੀ ਲੜਾਈ ਲੱਗੀ, ਹੋਰ ਵੀ ਕਈ ਮੁਲਕਾਂ ਦੇ ਵਿੱਚ ਜੰਗ ਯੁੱਧ ਹੋਏ, ਕੀ ਬੰਬ ਨੇ ਪੁੱਛਣ ਲੱਗਿਆਂ, ਗਿਰਨ ਲੱਗਿਆਂ ਪੁੱਛਿਆ ਕਿ ਭਾਈ ਥੱਲੇ ਕਿਹੜੀ ਜਾਤ ਦਾ, ਕਿਹੜੀ ਧਰਮ ਦਾ ਬੰਦਾ ਆ? ਜਾਂ ਪਾਣੀ ਨੇ ਕਿਸੇ ਦੇ ਘਰ 'ਚ ਵੜਨ ਲੱਗਿਆਂ ਪੁੱਛਿਆ ਕਿ ਭਾਈ ਇੱਥੇ ਕਿਹੜੀ ਜਾਤ, ਕਿਹੜੀ ਧਰਮ ਦੇ ਲੋਕ ਰਹਿੰਦੇ ਹਨ, ਕਿਹੜੀ ਪਾਰਟੀ ਦਾ ਬੰਦਾ ਰਹਿੰਦਾ ਹੈ? ਨਹੀਂ ਪੁੱਛਿਆ, ਕਿਉਂਕਿ ਜਦੋਂ ਆਫਤ ਆਉਂਦੀ ਹੈ, ਮੁਸੀਬਤ ਆਉਂਦੀ ਹੈ, ਉਹ ਕਿਸੇ ਦਾ ਧਰਮ, ਜਾਤ, ਗੋਤ ਨਹੀਂ ਪੁੱਛਦੀ। ਇਸ ਲਈ ਆਪਾਂ ਨੂੰ ਇਸ ਸਮੇਂ ਸਭ ਕੁਝ ਭੁਲਾ ਕੇ ਆਪਾਂ ਨੂੰ ਇੱਕ ਹੋਣ ਦੀ ਲੋੜ ਹੈ। ਆਪਾਂ ਇਸ ਸਮੇਂ ਵਿੱਚੋਂ ਲੰਘ ਸਕਦੇ ਹਾਂ, ਲੇਕਿਨ ਉਹਦੀ ਕੰਡੀਸ਼ਨ ਇੱਕ ਹੀ ਹੈ। ਸਭ ਤੋਂ ਪਹਿਲਾਂ ਆਓ ਗੁਨਾਹਾਂ ਤੋਂ ਤੌਬਾ ਕਰੀਏ, ਆਪਾਂ ਆਪਣੇ ਪਾਪਾਂ ਨੂੰ ਕਬੂਲ ਕਰੀਏ। ਮੈਂ ਕੋਈ ਆਪਣੇ ਆਪ ਨੂੰ ਬਾਹਰ ਨਹੀਂ ਗਿਣ ਰਿਹਾ। ਆਪਾਂ ਸ਼ਬਦ ਦਾ ਮਤਲਬ ਮੈਂ ਵੀ ਵਿੱਚ ਹਾਂ। ਆਪਾਂ ਸਾਰੇ ਜੋ ਵੀ ਸਾਡੇ ਕੋਲੋਂ ਕਿਸੇ ਦਾ ਦਿਲ ਦੁਖਾਇਆ ਗਿਆ, ਪ੍ਰਕਿਰਤੀ ਦੇ ਨਾਲ ਛੇੜਛਾੜ ਹੋਈ, ਅਸੀਂ ਦਰਖਤ ਵੱਢੇ ਕੱਟੇ, ਅਸੀਂ ਰੇਤਾ ਚੋਰੀ ਵੇਚਿਆ, ਅਸੀਂ ਕੁਛ ਵੀ ਕੀਤਾ, ਕਿਸੇ ਨੇ ਕੁਛ ਵੀ ਕੀਤਾ, ਔਰ ਉਹ ਆਪਣੇ ਗੁਨਾਹਾਂ ਨੂੰ ਕਬੂਲ ਕਰੇ ਕਿ ਹਾਂ, ਮੇਰੇ ਤੋਂ ਕੁਛ ਗਲਤੀਆਂ ਹੋਈਆਂ ਨੇ, ਮੈਂ ਉਹਦੀ ਮਾਫੀ ਮੰਗਦਾ ਹਾਂ। ਕੁਦਰਤ ਕੋਲੋਂ ਅਸੀਂ ਤੌਬਾ ਕਰੀਏ, ਗੁਨਾਹ ਕਬੂਲ ਕਰਕੇ ਉਹਦੀ ਸ਼ਰਨ ਵਿੱਚ ਜਾਈਏ। ਜਿਹੜੀ ਇਹ ਕਰੋਪੀ ਹੈ, ਇਹ ਕਰੋਪੀ ਨਹੀਂ ਟਲਣ ਵਾਲੀ। ਜੋ ਪਹਿਲਾਂ ਸਮਾਂ ਸੀ ਉਹ ਹੋਰ ਸੀ। ਦਾਸ ਨੂੰ ਅਭਿਆਸ ਕਰਦੇ ਨੂੰ 30 ਸਾਲ ਦੇ ਆਸ-ਪਾਸ ਹੋ ਗਏ। ਕੁਛ ਗੱਲਾਂ ਪਰਦੇ ਵਾਲੀਆਂ ਹਨ, ਮੈਂ ਨਹੀਂ ਬੋਲ ਸਕਦਾ। ਇਸ ਲਈ ਬੇਨਤੀ ਹੈ ਕਿ ਮੈਨੂੰ ਇਕੱਲੇ ਨੂੰ ਨਹੀਂ, ਸੰਸਾਰ ਤੇ ਬਹੁਤ ਸਰੀਰ, ਬਹੁਤ ਰੂਹਾਂ ਇੱਦਾਂ ਦੀਆਂ ਹਨ ਜਿਨ੍ਹਾਂ ਨੂੰ ਅਨੁਭਵ ਹਨ। ਸੋ ਅਸੀਂ ਸ਼ਰੀਕ ਨਹੀਂ ਬਣ ਸਕਦੇ, ਬਸ ਹਲਕਾ ਜਿਹਾ ਸੰਕੇਤ ਦੇ ਸਕਦੇ ਹਾਂ। ਤਿਆਰੀ ਕਰੋ। ਤਿਆਰੀ ਕਿਹੜੀ ਕਰਨੀ ਹੈ? ਆਪਾਂ ਨੂੰ ਤਿਆਰੀ ਕਰਨੀ ਹੈ ਇੱਕ ਚੰਗੇ ਇਨਸਾਨ ਬਣਨ ਦੀ।
ਚੰਗੀ ਸੋਚ, ਚੰਗੇ ਵਿਚਾਰ, ਕੁਦਰਤ ਨੂੰ ਪਿਆਰ ਕਰਨਾ, ਜੀਵ ਜੰਤੂਆਂ ਨੂੰ ਪਿਆਰ ਕਰਨਾ। ਆਪਾਂ ਇੱਕ ਬਹੁਤ ਹੀ ਕਥਾ ਵਿਚਾਰ ਆਪਾਂ ਇੱਕ ਭਾਗ ਰਿਕਾਰਡ ਕੀਤਾ ਸੀਗਾ, ਉਹਦੇ ਵਿੱਚ ਕੁਦਰਤ ਨੂੰ ਪਿਆਰ ਕਰੋ। ਆਪ ਜੀ ਦੇਖ ਲਿਓ, ਉਹ ਲਿੰਕ ਦਾਸ ਵਿੱਚ ਪਾ ਦੇਗਾ। ਉਹਦੇ ਵਿੱਚ ਇੱਕ ਕੀੜੀ ਨੇ ਦਾਸ ਨੂੰ ਕਿੱਡਾ ਵੱਡਾ ਸਬਕ ਦਿੱਤਾ ਸੀਗਾ। ਸੋ ਕੁਦਰਤ ਨੂੰ ਪਿਆਰ ਕਰੋ ਔਰ ਇਨਸਾਨੀਅਤ ਨੂੰ ਪਿਆਰ ਕਰੋ। ਜੇ ਕੋਈ ਗੁਨਾਹ, ਕੋਈ ਝੂਠ, ਕੋਈ ਐਸਾ ਕਰਮ ਤੁਸੀਂ ਕਰ ਰਹੇ ਹੋ ਜਿਹੜਾ ਕੁਦਰਤ ਦੇ ਖਿਲਾਫ ਹੈ, ਤਾਂ ਉਸ ਤੋਂ ਤੌਬਾ ਕਰ ਲਓ, ਨਸ਼ਿਆਂ ਤੋਂ ਤੌਬਾ ਕਰ ਲਓ, ਬਾਣੀ ਨਾਲ ਜੁੜੋ, ਨਾਮ ਨਾਲ ਜੁੜੋ। ਤੁਸੀਂ ਕਿਸੇ ਵੀ ਧਰਮ ਦੇ ਹੋ, ਤੁਸੀਂ ਕਿਸੇ ਵੀ ਮਜ਼ਹਬ ਦੇ ਹੋ, ਅਗਰ ਮੁਸਲਮਾਨ ਹੋ ਤਾਂ ਨਮਾਜ਼ ਕਰੋ, ਕੁਰਾਨ ਸ਼ਰੀਫ ਨੂੰ ਪੜ੍ਹੋ ਔਰ ਇਨਸਾਨੀਅਤ ਨੂੰ, ਕੁਦਰਤ ਨੂੰ ਪਿਆਰ ਕਰੋ। ਅਗਰ ਤੁਸੀਂ ਹਿੰਦੂ ਔਰ ਤੁਸੀਂ ਜੈਨੀ ਹੋ, ਬੋਧੀ ਹੋ, ਤਾਂ ਤੁਸੀਂ ਆਪਣੇ ਮਜ਼ਹਬ ਦੇ ਹਿਸਾਬ ਨਾਲ ਨਾਮ ਜਪੋ। ਅਗਰ ਅਸੀਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਦਰ ਦੇ ਕੂਕਰ ਹਾਂ ਤਾਂ ਤੁਹਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ। ਸਾਡੇ ਕੋਲ ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੂਲ ਮੰਤਰ ਸਤਿਨਾਮ ਵਾਹਿਗੁਰੂ ਦਾ ਜਾਪ ਬਖਸ਼ਿਸ਼ ਕੀਤਾ ਹੈ। ਜਪਜੀ ਸਾਹਿਬ ਦੀ ਬਹੁਤ ਵੱਡੀ ਸ਼ਕਤੀ ਸਾਡੇ ਕੋਲ ਹੈ। ਚੌਪਈ ਸਾਹਿਬ ਜੀ ਸਾਡੇ ਘੇਰਾ ਬਣਾ ਲੈਂਦਾ ਹੈ ਸਾਡੇ ਆਲੇ ਦੁਆਲੇ ਰੱਖਿਆ ਦੇ ਲਈ। ਪਿਆਰੀ ਸਾਧ ਸੰਗਤ ਜੀ, ਬਾਣੀ ਨਾਲ ਜੁੜਨਾ ਪਏਗਾ, ਨਾਮ ਬੰਦਗੀ ਨਾਲ ਜੁੜਨਾ ਪਏਗਾ। ਸੋ ਅਖੀਰ ਵਿੱਚ ਬੇਨਤੀ ਹੈ ਕਿ ਕੁਝ ਦਿਨਾਂ ਬਾਅਦ ਧੁੱਪ ਨਿਕਲੇਗੀ, ਮੌਸਮ ਚੇਂਜ ਹੋ ਜਾਏਗਾ, ਸਭ ਲੋਕ ਭੁੱਲਣ ਦੀ ਕੋਸ਼ਿਸ਼ ਵਿੱਚ ਹੋਣਗੇ, ਪਰ ਇਸ ਤਰ੍ਹਾਂ ਨਹੀਂ ਹੋਣਾ। ਭੁੱਲਣਾ ਨਹੀਂ, ਆਪਾਂ ਤਿਆਰੀ ਰੱਖਣੀ ਹੈ, ਕਿਉਂਕਿ ਇਹ ਆਫਤਾਂ ਤੋਂ ਬਾਅਦ 'ਚ ਕੁਛ ਹੋਰ ਆਉਣ ਵਾਲਾ ਹੈ। ਇਹ ਕਲੀਅਰ ਹੈ, ਬਿਲਕੁਲ ਡੈੱਡ ਕਲੀਅਰ ਹੈ। ਇਸ ਲਈ ਆਪਣੇ ਘਰਾਂ ਦੇ ਵਿੱਚ ਤੁਸੀਂ ਬਿਸਕਿਟ, ਰਸ, ਪਾਣੀ ਵਾਲੀਆਂ ਪੈਕਿੰਗ ਥੈਲੀਆਂ ਔਰ ਹੋ ਸਕਦਾ ਜਿਤਨਾ ਸਮਾਨ ਤੁਸੀਂ ਆਪਣੇ ਪਰਿਵਾਰ ਲਈ ਔਰ ਕਿਸੇ ਦੀ ਅਗਰ ਸਪੋਰਟ ਕਰਨ ਦੇ ਲਈ ਵੀ ਤੁਸੀਂ ਸਟੋਰ ਕਰ ਸਕਦੇ ਹੋ, ਛੋਲੇ ਔਰ ਹੋਰ ਜੋ ਮਤਲਬ ਸੇਫ ਪੈਕਟ ਵਿੱਚ ਰਹਿ ਸਕਦਾ ਹੈ, ਸੋ ਤੁਸੀਂ ਸਟੋਰ ਜ਼ਰੂਰ ਕਰੋ। ਬੰਦਗੀ ਕਰੋ, ਬਾਣੀ ਪੜ੍ਹੋ, ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰੋ। ਇਹੀ ਕਰ ਸਕਦੇ ਹਾਂ, ਇਸ ਤੋਂ ਵੱਧ ਆਪਣੇ ਕੋਲ ਹੁਣ ਕੁਛ ਹੋਰ ਨਹੀਂ ਹੈਗਾ। ਸੋ ਇਸ ਲਈ ਆਉਣ ਵਾਲਾ ਸੋ ਸਮਾਂ ਹੈ, ਉਸ ਦੀ ਤਿਆਰੀ ਬਹੁਤ ਬਹੁਤ ਜ਼ਿਆਦਾ ਜ਼ਰੂਰੀ ਹੈ। ਇੱਕ ਲਾਸਟ ਵਿੱਚ ਬੇਨਤੀ ਹੈ, ਆਪਣਾ ਪੈਸਾ ਇਹਨਾਂ ਦਿਨਾਂ ਦੇ ਵਿੱਚ ਸੋਚ ਸਮਝ ਕੇ ਕਿਸੇ ਨੂੰ ਡੋਨੇਟ ਕਰਿਓ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਕੁਛ ਐਸਾ ਹੋਏਗਾ ਤੁਹਾਡੇ ਪੈਸੇ ਦਾ ਮਿਸਯੂਜ਼ ਵੀ ਹੋ ਸਕਦਾ ਹੈ। ਜੋ ਦੇਸ਼ਾਂ ਵਿਦੇਸ਼ਾਂ ਵਿੱਚ ਮੇਰੇ ਭੈਣ ਭਰਾ ਬੈਠੇ ਹਨ, ਕਈ ਵਾਰ ਇਮੋਸ਼ਨਲ ਹੋ ਕੇ ਉਹ ਬਹੁਤ ਧੜੱਲੇ ਨਾਲ ਪੈਸਾ ਵਿਦੇਸ਼ਾਂ ਵਿੱਚੋਂ ਭੇਜਣਾ ਸ਼ੁਰੂ ਕਰ ਦਿੰਦੇ ਹਨ। ਬਸ ਇੱਕ ਵਾਰੀ ਤਫਤੀਸ਼ ਕਰ ਲਿਓ ਕਿ ਤੁਹਾਡਾ ਪੈਸਾ ਸਹੀ ਜਗ੍ਹਾ ਇਸਤੇਮਾਲ ਹੋ ਰਿਹਾ ਹੈ ਕਿ ਨਹੀਂ। ਮੈਂ ਇਸ ਤੋਂ ਵੱਧ ਹੋਰ ਕੁਛ ਨਹੀਂ ਕਹਿਣਾ ਚਾਹੁੰਦਾ, ਕਿਉਂਕਿ ਮੇਰੀ ਨੌਲੇਜ ਵਿੱਚ ਕੁਛ ਚੀਜ਼ਾਂ ਆਈਆਂ ਹੋਈਆਂ ਨੇ ਕਿ ਲੋਕ ਇਸ ਸਮੇਂ ਨੂੰ ਵੀ ਬਖਸ਼ਣਗੇ ਨਹੀਂ, ਇਸ ਸਮੇਂ ਵੀ ਉਹਦਾ ਫਾਇਦਾ ਉਠਾਉਣਗੇ। ਇਹ ਗੱਲ ਕਲੀਅਰ ਹੈ। ਸੋ ਦਾਸ ਦਾ ਮਾਰਗ ਤਾਂ ਕੁਛ ਹੋਰ ਹੈ, ਕਿਉਂਕਿ ਅਸੀਂ ਜੋ ਲੜੀ ਸ਼ੁਰੂ ਕੀਤੀ ਸੀਗੀ ਉਹ ਲੜੀ ਤਾਂ ਸੀਗੀ ਕੁਛ ਹੋਰ, ਲੇਕਿਨ ਹਾਲਾਤਾਂ ਨੇ ਸਾਨੂੰ ਕੁਛ ਟਰਨ ਇੱਦਾਂ ਦੀ ਦੇ ਦਿੱਤੀ ਕਿ ਸਮੇਂ ਦੇ ਮੁਤਾਬਕ ਸਾਨੂੰ ਇਹ ਸਾਰੇ ਕਥਾ ਵਿਚਾਰ ਤੋਂ ਬਾਅਦ 'ਚ ਇਹ ਸਾਰੇ ਵਿਚਾਰ ਆਪ ਜੀ ਨਾਲ ਸਾਂਝੇ ਕਰਨ ਲਈ ਮਜਬੂਰ ਹੋਣਾ ਪਿਆ। ਸੋ ਅਕਾਲ ਪੁਰਖ ਵਾਹਿਗੁਰੂ ਸਭ ਦਾ ਭਲਾ ਕਰੇ, ਇਹੀ ਬੇਨਤੀ ਹੈ। ਸੋ ਦਾਸ ਵੀ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰ ਰਿਹਾ ਹੈ ਕਿ ਜੋ ਦਸਵੰਧ ਹੈ, ਜਦੋਂ ਤੱਕ ਹਾਲਾਤ ਠੀਕ ਨਹੀਂ ਹੋ ਜਾਂਦੇ ਉਦੋਂ ਤੱਕ ਜਿਤਨੀ ਦਾਸ ਦੀ ਜੋ ਮਿਹਨਤ ਕਰਦਾ ਹੈ, ਜੋ ਦਸਵੰਧ ਹੈ, ਉਹ ਸਾਰੀ ਇਕੱਠੀ ਕਰਕੇ ਜੋ ਵੀ ਲੋੜਵੰਦ ਵਿਅਕਤੀ ਸਾਹਮਣੇ ਆਏਗਾ ਉਹ ਦਸਵੰਧ ਉਸਦੇ ਕੰਮ ਆਏਗੀ। ਸੋ ਇਸ ਲਈ ਇਹ ਕੋਈ ਸਮਾਂ ਤੈਅ ਨਹੀਂ ਹੈਗਾ ਕਿ ਦਸਵੰਧ ਇੱਕ ਮਹੀਨੇ ਦੀ, ਅਗਰ 1 ਸਾਲ 2 ਸਾਲ ਜਿਤਨੀ ਦੇਰ ਤੱਕ ਇਹ ਸਮਾਂ ਐਸਾ ਚੱਲਦਾ ਹੈ ਜਿਹਦੇ ਵਿੱਚ ਸਾਨੂੰ ਸੰਘਰਸ਼ ਕਰਨਾ ਪੈਂਦਾ ਹੈ ਜੀਵਾਂ ਨੂੰ, ਤਾਂ ਉਹ ਦਸਵੰਧ ਜੋੜ ਜੋੜ ਕੇ, ਜੋੜ ਜੋੜ ਕੇ ਉੱਥੇ ਲੋੜਵੰਦਾਂ ਦੇ ਕੰਮ ਆਉਂਦੀ ਰਹੇਗੀ। ਦਾਸ ਇਹ ਭੇਟਾਂ ਗੁਰੂ ਨਾਨਕ ਪਾਤਸ਼ਾਹ ਜੀ ਦੇ ਗੋਲਕ ਵਿੱਚੋਂ ਦਿੰਦਾ ਰਹੇਗਾ। ਸੋ ਇਹ ਸੇਵਾ ਦਾਸ ਵੱਲੋਂ ਹੋਏਗੀ ਔਰ ਦਾਸ ਦੀ ਔਕਾਤ ਨਹੀਂ ਕੋਈ ਵੀ ਸੇਵਾ ਕਰਨ ਦੀ, ਇਹ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੀ ਮਾਇਆ ਹੈ, ਦਸਵੰਧ ਉਹਦੀ ਹੈ, ਉਹਦਾ ਉਹਨਾਂ ਕੋਲੋਂ ਮੰਗ ਕੇ ਦਾਸ ਅੱਗੇ ਇਹ ਸੇਵਾ ਨਿਭਾਏਗਾ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ। ਤੁਸੀਂ ਵੀ ਕੋਸ਼ਿਸ਼ ਕਰਿਓ ਆਪਣੀ ਦਸਵੰਧ ਕੱਢ ਕੇ ਉਸ ਸਮੇਂ ਲਈ ਜ਼ਰੂਰ ਜੋੜੋ, ਲੋੜਵੰਦਾਂ ਦੇ ਜ਼ਰੂਰ ਕੰਮ ਆਵੇ। ਕਿਸੇ ਦਾ ਘਰ ਦਾ ਰਾਸ਼ਨ ਆ ਸਕਦਾ ਹੈ, ਕਿਸੇ ਦੇ ਖੇਤ ਵਿੱਚ ਰੇਤਾ ਚੜ੍ਹ ਗਿਆ ਹੈ, ਉੱਥੇ ਤੇਲ ਵਾਸਤੇ ਪੈਸੇ ਕੰਮ ਆ ਸਕਦੇ ਹਨ, ਮੈਡੀਸਨ ਵਾਸਤੇ ਕੰਮ ਆ ਸਕਦੇ ਹਨ। ਸੋ ਇਹ ਸਾਰਾ ਕਾਰਜ ਪੂਰਾ ਹੋ ਸਕਦਾ ਹੈ। ਸੋ ਜੋ ਵੀ ਹੁੰਦਾ ਹੈ ਉਹਦੇ ਹੁਕਮ ਦੇ ਅੰਦਰ ਹੁੰਦਾ ਹੈ। ਸੋ ਇਤਨੀਆਂ ਬੇਨਤੀਆਂ ਪ੍ਰਵਾਨ ਕਰਿਓ ਔਰ ਹੁਣ ਦਾਸ ਨੂੰ ਇਜਾਜ਼ਤ ਦਿਓ। ਆਪਾਂ ਅਗਲੇ ਮੰਗਲਵਾਰ ਨੂੰ ਫਿਰ ਤੁਹਾਡੇ ਦਰਸ਼ਨ ਕਰਦੇ ਹਾਂ। ਜੋ ਮਾਲਕ ਹੁਕਮ ਕਰੇਗਾ ਉਸ ਤਰ੍ਹਾਂ ਦੀ ਸੇਵਾ ਉਹ ਲੈ ਲੈਣਗੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।